ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਏ ਗਏ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਜਥਿਆਂ ਨੇ ਸੰਗਤ ਨੂੰ ਹਰਜਸ ਨਾਲ ਨਿਹਾਲ ਕੀਤਾ। ਇਸ ਮੌਕੇ ਵੱਡੀ ਗਿਣਤੀ ਸੰਗਤ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਪ੍ਰਬੰਧਕ ਕਮੇਟੀ ਅਤੇ ਸਥਾਨਕ ਸੰਗਤ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨਹੀਂ ਆਇਓ। ਸ਼ਹੀਦਾਂ ਦੇ ਸਰਤਾਜ, ਸਿੱਖ ਕੌਮ ਦੇ ਪਹਿਲੇ ਸ਼ਹੀਦ, ਬ੍ਰਹਮ ਗਿਆਨੀ, ਬਾਣੀ ਦੇ ਬਾਇਤ, ਸ਼ਾਂਤੀ ਦੇ ਪੁੰਜ ਪੰਚਮ ਪਾਤਸ਼ਾਹ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਜਹਾਂਗੀਰ ਬਾਦਸ਼ਾਹ ਦੀ ਭੈੜੀ ਨੀਅਤ ਨੇ ਅਤੇ ਗੁਰੂ ਘਰ ਦੇ ਦੋਖੀਆਂ ਨੇ ਜਹਾਂਗੀਰ ਦੇ ਕੰਨ ਭਰ ਕੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅੱਜ ਦੇ ਦਿਨ ਲਾਹੌਰ ਵਿਖੇ ਸ਼ਹੀਦ ਕਰਵਾਤਾ। ਗੁਰੂ ਸਾਹਿਬ ਨੇ ਕਿਸੇ ਦੀ ਈਨ ਨਹੀਂ ਮੰਨੀ, ਸੱਚ ਦੇ ਮਾਰਗ ਤੇ ਚੱਲ ਕੇ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਗੁਰੂ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਐਸਾ ਦੌਰ ਆਇਆ ਕਿ ਸਿੱਖ ਕੌਮ ਜਿਹੜੀ ਸੀ ਨਿਡਰ ਹੋ ਕੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਖਲੋ ਗਈ ਅਤੇ ਜਿੱਥੇ ਵੀ ਅਤਿਆਚਾਰ ਜ਼ੁਲਮ ਹੋਏ ਅਤੇ ਗੁਰੂ ਘਰ ਦੀਆਂ ਗੁਰਧਾਮਾਂ ਦੀ ਰਾਖੀ ਵਾਸਤੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ। ਸ਼ਹਾਦਤਾਂ ਐਸੀਆਂ ਹੋਈਆਂ ਕਿ ਅੱਜ ਅਸੀਂ ਅਰਦਾਸ ਵਿੱਚ ਸਿੱਖ ਕੌਮ ਜਿਹੜੀ ਹੈ ਸ਼ਹੀਦਾਂ ਨੂੰ ਬੜੇ ਮਾਣ ਸਤਿਕਾਰ ਨਾਲ ਅਰਦਾਸ ਵਿੱਚ ਯਾਦ ਕਰਦੀ, ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਨਤਮਸਤਕ ਹੋਇਆ ਜਾਂਦਾ ਹੈ। ਸਾਨੂੰ ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਆਪਣੇ ਇਹ ਦਿਹਾੜੇ ਮਨਾਉਣੇ ਬਹੁਤ ਜ਼ਰੂਰੀ ਹੈ। ਸਾਡੀ ਨਵੀਂ ਪੀੜ੍ਹੀ ਨੂੰ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ। ਇਸ ਕਰਕੇ ਇਹੋ ਜਿਹੇ ਦਿਹਾੜੇ ਮਨਾ ਕੇ ਸੰਗਤਾਂ ਨੂੰ ਸੁਚੇਤ ਕੀਤਾ ਜਾਂਦਾ ਹੈ, ਯਾਦ ਕਰਵਾਇਆ ਜਾਂਦਾ ਹੈ ਕਿ ਸਾਡੇ ਗੁਰੂਆਂ ਦੀਆਂ ਕਿੱਡੀਆਂ ਵੱਡੀਆਂ ਸ਼ਹਾਦਤਾਂ ਹਨ। ਇਹ ਸ਼ਹਾਦਤ ਨੂੰ ਅਸੀਂ ਸਿਜਦਾ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸਿੱਖ ਕੌਮ ਵਿੱਚ ਏਕਤਾ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਸੱਚਖੰਡ ਦਰਬਾਰ ਪ੍ਰਕਾਸ਼ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਲਾਸਾਨੀ ਸ਼ਹੀਦੀ ਨੂੰ ਮਨਾਉਂਦਿਆਂ ਹੋਇਆਂ ਗੁਰੂ ਕੀਆਂ ਸੰਗਤਾਂ ਵੱਲੋਂ ਤਖਤ ਸ੍ਰੀ ਹਰਿਮੰਦਰ ਜੀ ਪ੍ਰਬੰਧਕ ਕਮੇਟੀ ਵੱਲੋਂ ਕਈ ਦਿਨਾਂ ਤੋਂ ਮਹਾਂਪੁਰਸ਼ ਬਾਬਾ ਜੀ ਬਾਬਾ ਜੋਧਵੀਰ ਸਿੰਘ ਜੀ, ਬਾਬਾ ਜੋਧ ਸਿੰਘ ਜੀ ਅਜਨਾਲਾ ਵਾਸੀ, ਉਹਨਾਂ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਚੱਲ ਰਹੀ। ਅੱਜ ਵਿਸ਼ੇਸ਼ ਤੌਰ ਤੇ ਗੁਰੂ ਸਾਹਿਬ ਜੀ ਦੇ ਸ਼ਹੀਦੀ ਪੁਰਬ ਉੱਤੇ ਗੁਰੂ ਕੀਆਂ ਸੰਗਤਾਂ ਮਹਾਰਾਜ ਦੀ ਸ਼ਹੀਦੀ ਮਨਾਉਣ ਲਈ ਜਿੱਥੇ ਦਰਬਾਰ 'ਚ ਹਾਜ਼ਰ ਹੋਈਆਂ, ਦੋ ਵਜੇ ਤੱਕ ਪਾਵਨ ਦਰਬਾਰ ਸਜ ਰਹੇ ਹਨ। ਅੱਜ ਵਿਸ਼ੇਸ਼ ਦੀਵਾਨ ਸਜ ਰਹੇ ਹਨ, ਜਿੱਥੇ ਸ਼ਸਤਰਾਂ ਦੇ ਦਰਸ਼ਨ ਵੀ ਦੋ ਵਜੇ ਕਰਵਾਏ ਜਾਣੇ ਹਨ। ਉਹਦੇ ਨਾਲ ਹੀ ਅੱਜ ਬਾਹਰ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਗੁਰੂ ਜੀ ਕੇ ਲੰਗਰ ਸਜਾਏ ਜਾ ਰਹੇ ਹਨ। ਤੋਂ ਮਹਾਰਾਜ ਜੀ ਦੀਆਂ ਸੰਗਤਾਂ ਜਿਹੜੀਆਂ ਹਨ, ਉਹ ਠੰਡੇ ਮਿੱਠੇ ਜਲ ਦੀ ਛਬੀਲ ਛਕ ਕੇ ਗੁਰੂ ਸਾਹਿਬ ਜੀ ਦੀ ਲਸਾਨੀ ਸ਼ਹਾਦਤ ਨੂੰ ਇਹਦਾ ਯਾਦ ਕਰ ਰਹੀਆਂ ਹਨ, ਕਿਉਂਕਿ ਮਹਾਰਾਜ ਜੀ ਨੇ ਤੇਰਾ ਕੀਆ ਮੀਠਾ ਲਾਗੇ ਦਾ ਜੋ ਸਾਨੂੰ ਸੰਦੇਸ਼ ਦਿੱਤਾ ਹੈ, ਵੱਡੀ ਗੱਲ ਹੈ। ਛਬੀਲ ਤੁਸੀਂ ਦੇਖੋਗੇ, ਅੱਜ ਕੱਲ੍ਹ ਤੁਸੀਂ ਦੇਖੋਗੇ ਪੁਰਾਣੀਆਂ ਰਵਾਇਤਾਂ ਅਨੁਸਾਰ ਛਬੀਲ ਨਹੀਂ ਲੱਗਦੀ। ਪੁਰਾਣੇ ਸਮੇਂ ਵਿੱਚ ਸੰਗਤਾਂ ਤੁਰ ਕੇ ਆਇਆ ਕਰਦੀਆਂ ਸਨ, ਉਹਨਾਂ ਦਾ ਜਿਹੜਾ ਸਰੀਰ ਦੇ ਵਿੱਚ ਗਲੂਕੋਜ਼ ਦੀ ਕਮੀ ਨਾ ਹੋਵੇ, ਲੂਹ ਨਾ ਲੱਗੇ, ਕਿਉਂਕਿ ਜਦੋਂ ਗਲੂਕੋਜ਼ ਘੱਟ ਜਾਂਦਾ ਸਰੀਰ 'ਚ ਉਦੋਂ ਲੂਹ ਲੱਗਦੀ, ਗਰਮੀ ਲੱਗਦੀ। ਉਹ ਗਲੂਕੋਜ਼ ਨੂੰ ਮਜ਼ਬੂਤ ਕਰਨ ਵਾਸਤੇ ਗੁੜ ਨੂੰ ਘੋਲ ਕੇ ਸੌਂਫ, ਬ੍ਰਹਮੀ ਆਦਿ ਮਹਾਰਾਜ ਦੇ ਗੁਰਸਿੱਖ ਪਿਆਰੇ ਸੰਗਤਾਂ ਲਈ ਛਬੀਲਾਂ ਤਿਆਰ ਕਰਦੇ ਸੀ, ਦੁੱਧ ਪਾਉਂਦੇ ਸਨ ਵਿੱਚ। ਤੋਂ ਅੱਜ ਵੱਡੀ ਗਿਣਤੀ ਜਿੱਥੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਰਹਿੰਦੀਆਂ, ਛਬੀਲਾਂ ਲੱਗਦੀਆਂ, ਪਰ ਉੱਥੇ ਜ਼ਿਆਦਾਤਰ ਚੀਨੀ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਅੱਜ ਦੇ ਦਿਨ ਵਿਸ਼ੇਸ਼ ਬੇਨਤੀ ਕਰਦੇ ਹਾਂ ਵੀ ਆਪ ਜੀ ਗੁੜ ਵਰਤੋ, ਕਿਉਂਕਿ ਗੁੜ ਦੇ ਵਿੱਚ ਗਲੂਕੋਜ਼ ਵੱਡੀ ਗਿਣਤੀ 'ਚ ਹੁੰਦਾ ਹੈ। ਜੇ ਸੰਗਤਾਂ ਗੁੜ ਛਕਣਗੀਆਂ ਛਬੀਲ ਦੇ ਵਿੱਚ, ਤੋਂ ਗੁੜ ਵਾਲੀ ਛਬੀਲ ਛਕਣਗੀਆਂ, ਫਿਰ ਆ ਗਰਮੀ ਲੂਹ ਨਹੀਂ ਲੱਗਦੀ, ਜਿਹਦੇ ਨਾਲ ਲੂਹ ਤੋਂ ਬਚਾਅ ਹੁੰਦਾ ਹੈ। ਤੋਂ ਆਪਣੀਆਂ ਪੁਰਾਣੀਆਂ ਰਵਾਇਤਾਂ ਅਨੁਸਾਰ ਸਾਨੂੰ ਛਬੀਲਾਂ ਜਿਹੜੀਆਂ ਹੈ ਉਹ ਲਾਉਣੀਆਂ ਚਾਹੀਦੀਆਂ।
ਨਿਮਰਤਾ ਦੇ ਸੋਮੇ, ਸ਼ਾਂਤੀ ਦੇ ਮੁਜੱਸਮੇ, ਸ਼ਹੀਦੋਂ ਕੇ ਸਰਤਾਜ, ਕਲਯੁਗ ਕੇ ਜਹਾਜ਼ ਸਤਿਗੁਰੂ, ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗਰੀਬ ਨਿਵਾਜ ਮਹਾਰਾਜ ਜੀ ਨੂੰ ਲਾਹੌਰ ਦੇ ਵਿੱਚ ਜਹਾਂਗੀਰ ਪਾਪੀ ਵੱਲੋਂ ਮੁਰਤਜ਼ਾ ਖਾਨ ਅਤੇ ਚੰਦੂ ਲਾਲ ਮਹਾਮਲੇਸ਼ ਵੱਲੋਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਤੱਤੀ ਤਵੀ ਜੋ ਸਵਾ ਬਾਰਾਂ ਮਣ ਪੱਕਾ ਬਾਲਣ ਬਾਲ ਕੇ ਗਰਮ ਕੀਤੀ ਗਈ ਅਤੇ ਤੱਤੀ ਗਰਮ ਰੇਤ ਜੋ ਸਵਾ ਬਾਰਾਂ ਮਣ ਪੱਕਾ ਬਾਲਣ ਬਾਲ ਕੇ ਗਰਮ ਕੀਤੀ ਗਈ, ਤੱਤੀ ਤਵੀ ਦੇ ਉੱਪਰ ਬਿਠਾਇਆ ਗਿਆ ਔਰ ਰੇਤ ਸੀਸ ਤਥਾ ਪੂਰੇ ਸਰੀਰ ਉੱਪਰ ਆਪ ਜੀ ਦੇ ਪਾਈ ਗਈ। ਆਪ ਜੀ ਗੁਰਬਾਣੀ ਦਾ ਜਾਪ ਕਰਦੇ ਰਹੇ। ਨਟ ਨਾਰਾਇਣ ਮਹੱਲਾ ਪੰਜਵਾ, ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਉਲਾਹਨੋ ਕਹਿੰਦੇ ਨੇ ਉਲਾਂਭੇ ਨੂੰ, ਐ ਪ੍ਰਭੂ ਮੈਂ ਕਿਸੇ ਨੂੰ ਉਲਾਂਭਾ ਨਹੀਂ ਦਿੱਤਾ, ਤੇਰੇ ਕੀਤੇ ਹੋਏ ਨੂੰ ਮਿੱਠਾ ਕਰਕੇ ਮੰਨਿਆ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਵਿੱਚ ਦੋ ਤਰ੍ਹਾਂ ਦੀਆਂ ਸ਼ਹਾਦਤਾਂ ਨੇ, ਇੱਕ ਸ਼ਾਂਤ ਰਸ ਵਿੱਚ, ਇੱਕ ਬੀਰ ਰਸ ਵਿੱਚ। ਜਦੋਂ ਵੀ ਸ਼ਾਂਤ ਰਸ ਵਿੱਚ ਸ਼ਹਾਦਤਾਂ ਹੋਈਆਂ ਨੇ, ਉਸ ਤੋਂ ਬਾਅਦ ਬਹੁਤ ਬਹੁਤ ਵੱਡੀਆਂ ਕ੍ਰਾਂਤੀਆਂ ਆਈਆਂ ਨੇ। ਸ੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਸ਼ਾਂਤ ਰਸ ਵਿੱਚ ਹੋਈ ਹੈ। ਨਤੀਜੇ ਵਜੋਂ ਸਾਡੀ ਗੱਲ ਮੰਜੀ ਤੋਂ ਅਕਾਲ ਤਖਤ ਤੇ ਗਈ, ਮਾਲਾ ਤੋਂ ਸ੍ਰੀ ਸਾਹਿਬ ਤੇ ਗਈ, ਸੇਲੀ ਟੋਪੀ ਤੋਂ ਪੱਗ ਤੇਰੀ ਕੀ ਜਹਾਂਗੀਰ ਦੀ ਪੱਗ ਤੇ ਗੱਲ ਗਈ। ਦਿੱਲੀ ਦੇ ਤਖਤ ਤੋਂ ਵੱਡਾ ਅਕਾਲ ਤਖਤ ਮਹਾਰਾਜ ਜੀ ਨੇ ਸਿਰਜਿਆ ਔਰ ਸੇਲੀ ਟੋਪੀ ਦੇ ਨਾਲ ਦੋ ਦੋ ਪੱਗਾਂ, ਦੋ ਦੋ ਦਸਤਾਰਾਂ ਬੱਧੀਆਂ, ਪੈਦਲ ਚੱਲਣ ਦੇ ਨਾਲ ਹੁਣ ਘੋੜ ਸਵਾਰੀ, ਜੰਗ ਯੁੱਧ, ਸ੍ਰੀ ਅਕਾਲ ਤਖਤ ਸਾਹਿਬ ਤੇ ਲੋਹਗੜ੍ਹ ਦਾ ਕਿਲ੍ਹਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰਜਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਾਂਤ ਰੂਪ ਵਿੱਚ ਸ਼ਹਾਦਤ ਹੋਈ ਤੇ ਖਾਲਸਾ ਪੰਥ ਦੀ ਸਿਰਜਣਾ ਹੋਈ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਦਿਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਯਾਦ ਕਰਨ ਦਾ ਦਿਨ ਹੈ। ਗੁਰੂ ਸਾਹਿਬ ਦੀ ਸ਼ਹਾਦਤ ਸ਼ਾਂਤਮਈ ਸ਼ਹਾਦਤ, ਅੱਤ ਦਰਜੇ ਦੀ ਪੀੜਾ, ਆਪਾਂ ਮਾਨਵ ਜਾਤੀ 'ਚ ਰਹਿ ਕੇ ਉਸ ਨੂੰ ਸੋਚਣਾ ਵੀ ਕਿੰਨੀ ਵੱਡੀ ਪੀੜਾ ਆਉਂਦੀ ਹੈ ਕਿ ਕਿਸ ਤਰ੍ਹਾਂ ਦੇ ਤਸੀਹੇ, ਕਿਸ ਤਰ੍ਹਾਂ ਦਾ ਤਸੱਦਦ ਗੁਰੂ ਸਾਹਿਬ ਨੇ ਆਪਣੇ ਪਿੰਡੇ ਤੇ ਝੱਲਿਆ ਔਰ ਕਿਹਾ ਕਿ ਤੇਰਾ ਭਾਣਾ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ। ਇਹ ਕੋਈ ਆਮ ਨਹੀਂ ਕਹਿ ਸਕਦਾ। ਗੁਰੂ ਸਾਹਿਬ ਨੂੰ ਸਿੱਖ ਪੰਥ ਦੇ ਵਿੱਚ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ ਔਰ ਸ਼ਹੀਦਾਂ ਦਾ ਸਰਤਾਜ ਬਣਨ ਵਾਸਤੇ ਉਹਨਾਂ ਨੇ ਸ਼ਾਂਤੀਪੂਰਵਕ ਸ਼ਾਂਤ ਰਹਿ ਕੇ, ਜੋ ਗੁਰੂ ਨਾਨਕ ਦਾ ਮਿਸ਼ਨ ਸੀ ਕਿ ਸ਼ਾਂਤੀਪੂਰਵਕ ਰਹਿ ਕੇ ਦੇਸ਼ ਨੂੰ ਦੱਸਣਾ ਹੈ, ਮਾਨਵਤਾ ਨੂੰ ਦੱਸਣਾ ਹੈ ਕਿ ਅਸੀਂ ਸ਼ਾਂਤੀਪੂਰਵਕ ਵੀ ਕਿੱਡੇ, ਔਰ ਸਾਰੀਆਂ ਤਾਕਤਾਂ 'ਚ ਸੰਪੰਨ ਹੋਣ ਦੇ ਬਾਵਜੂਦ ਵੀ ਉਹ ਬਹੁਤ ਵੱਡੇ ਹੱਦ ਤੱਕ ਉਸ ਸਮੇਂ ਦੀ ਸਰਕਾਰ ਨੂੰ ਜੜ੍ਹਾਂ ਤੋਂ ਪੱਟ ਸਕਦੇ ਸੀ। ਉਹਨਾਂ ਕੋਲ ਐਸੇ ਸਾਧਨ ਸੀਗੇ, ਉਹਨਾਂ ਕੋਲ ਇੰਨੀ ਸੰਗਤ ਸੀਗੀ, ਇੰਨਾ ਦਲ ਬਲ ਸੀਗਾ, ਪਰ ਉਹਦੇ ਬਾਵਜੂਦ ਵੀ ਉਹਨਾਂ ਪ੍ਰਮਾਤਮਾ ਦੇ ਭਾਣੇ 'ਚ ਰਹਿ ਕੇ, ਪ੍ਰਮਾਤਮਾ ਦੇ ਹੁਕਮ 'ਚ ਰਹਿ ਕੇ ਇਸ ਨੂੰ ਤਸੀਹੇ ਨੂੰ ਝੱਲਿਆ ਔਰ ਮਾਨਵਤਾ ਨੂੰ ਦੱਸਿਆ ਕਿ ਅਸੀਂ ਕਿਸ ਦਰਜੇ ਤੱਕ। ਉਸ ਤੋਂ ਅੱਗੇ ਤੇ ਹਿਸਟਰੀ ਜਿਹੜੀ ਬਣ ਗਈ ਹੈ ਨਾ, ਉਹ ਸਿੱਖਾਂ ਨੇ ਬਾ ਕਮਾਲ ਹੀ ਕਰਤੀ। ਸ਼ਹਾਦਤਾਂ ਦੇਣ ਵਾਲੀ, ਜਿੱਥੇ ਸ਼ਹਾਦਤਾਂ ਲੜ ਕੇ ਦਿੱਤੀਆਂ ਨੇ ਔਰ ਜੰਗ ਯੁੱਧ 'ਚ ਦਿੱਤੀਆਂ ਨੇ, ਉੱਥੇ ਸ਼ਹਾਦਤਾਂ ਸ਼ਾਂਤੀਪੂਰਵਕ ਰਹਿ ਕੇ ਵੀ ਦਿੱਤੀਆਂ ਨੇ। ਬਾਬਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਤਿੰਨ ਸਿੱਖਾਂ ਨੇ ਜਿਹੜੀ ਸ਼ਹਾਦਤ ਦਿੱਤੀ ਆ, ਬਾ ਕਮਾਲ ਸ਼ਹਾਦਤ ਆ। ਉਹ ਸ਼ਹਾਦਤ ਦਾ ਜਜ਼ਬਾ ਗੁਰੂ ਅਰਜਨ ਦੇਵ ਜੀ ਨੇ ਦਿੱਤਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਗਰਭ ਜੋਨ ਨਾ ਆਇਓ। ਆਪ ਪ੍ਰਮਾਤਮਾ ਰੂਪ ਹੋ ਕੇ ਇਸ ਧਰਤੀ ਤੇ ਆ ਕੇ ਔਰ ਇਸ ਮਾਨਵ ਜਾਤੀ ਨੂੰ ਉਸ ਭਾਣੇ 'ਚ ਰਹਿ ਕੇ, ਮਿੱਠੜੇ ਭਾਣੇ ਨੂੰ ਮਿੱਠੜਾ ਮੰਨ ਕੇ, ਅਕਾਲ ਪੁਰਖ ਦੇ ਭਾਣੇ ਨੂੰ ਮਿੱਠੜਾ ਮੰਨ ਕੇ ਕਿਸ ਤਰ੍ਹਾਂ ਜੀਣਾ ਹੈ। ਔਰ ਇੱਕ ਬਹੁਤ ਵੱਡਾ ਖਜ਼ਾਨਾ ਸਿਰਫ ਸਿੱਖਾਂ ਨੂੰ ਨਹੀਂ, ਪੂਰੀ ਦੀ ਪੂਰੀ ਇਸ ਧਰਤੀ ਤੇ ਮਾਨਵਤਾ ਨੂੰ ਵਸਣ ਵਾਲੇ ਮਾਨਵ ਜਾਤੀ ਨੂੰ ਦਿੱਤਾ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ 'ਚ। ਤੁਹਾਨੂੰ ਵਿਚਾਰ ਦਿੱਤੀ ਆ, ਤੁਹਾਨੂੰ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਬਾਣੀ ਰਾਹੀਂ ਜੋੜਿਆ ਹੈ ਔਰ ਉਸ ਬਾਣੀ ਨੂੰ ਆਪ ਕਿਹਾ ਹੈ ਕਿ ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਇਹ ਬਾਣੀ ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ ਦੀ ਦਾਤ ਗੁਰੂ ਅਰਜਨ ਦੇਵ ਨੇ ਦਿੱਤੀ ਹੈ। ਸਿੱਖੋ, ਗੁਰੂ ਅਰਜਨ ਦੇਵ ਜੀ ਨੂੰ ਜਾਣਨ ਵਾਸਤੇ ਗੁਰੂ ਕੀ ਬਾਣੀ ਨੂੰ ਜਾਣੋ, ਗੁਰੂ ਅਰਜਨ ਦੇਵ ਜੀ ਨੂੰ ਜਾਣਨ ਵਾਸਤੇ ਸੁਖਮਨੀ ਸਾਹਿਬ ਨੂੰ ਜਾਣੋ, ਗੁਰੂ ਅਰਜਨ ਦੇਵ ਜੀ ਨੂੰ ਜਾਣਨ ਵਾਸਤੇ ਜਪਜੀ ਸਾਹਿਬ ਤੇ ਪੰਜ ਬਾਣੀਆਂ ਨੂੰ ਜਾਣੋ। ਇਸ ਕਰਕੇ ਤੁਹਾਡਾ ਜੀਵਨ ਸਫਲਾ ਕਰੋ ਔਰ ਇੱਕ ਇੱਕ ਕਦਮ ਤੇ ਇੱਕ ਇੱਕ ਸਾਹ ਨਾਲ ਗੁਰੂ ਅਰਜਨ ਦੇਵ ਜੀ ਨੂੰ ਜਾਣੋ, ਗੁਰੂ ਅਰਜਨ ਦੇਵ ਜੀ ਨੂੰ ਨਤਮਸਤਕ ਹੋਵੋ, ਤੁਹਾਡਾ ਜੀਵਨ ਸਫਲਾ ਹੋਏਗਾ। ਗੁਰੂ ਅਪਾਰ ਬਖਸ਼ਿਸ਼ ਤੇ ਰਹਿਮਤ ਕਰਕੇ ਤੁਹਾਨੂੰ ਖੁਸ਼ੀਆਂ ਦੇਵੇਗਾ, ਜੀਵਨ ਜਾਚ ਬਦਲ ਜਾਏਗੀ ਔਰ ਚੜ੍ਹਦੀ ਕਲਾ ਹੋਏਗੀ, ਕੌਮ ਦੀ ਵੀ, ਆਪਣੀ ਵੀ, ਔਰ ਜਿਹੜਾ ਇਹਦੇ ਨਾਲ ਜੁੜੇਗਾ ਉਹਦੀ ਵੀ।